ਅੰਮ੍ਰਿਤਸਰ ਦੇ BRTC ਸੜਕ ਮਾਰਗ ਦੇ ਵਿੱਚ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਹਨ। ਇਨ੍ਹਾਂ ਹਾਦਸਿਆਂ ਦੇ ਚਲਦੇ ਕਈਆਂ ਦੀ ਮੌਤ ਹੋ ਚੁੱਕੀ ਹੈ, ਪਰ ਫਿਰ ਵੀ ਪ੍ਰਸ਼ਾਸਨ ਇਨ੍ਹਾਂ ਹਾਦਸਿਆਂ ਤੋਂ ਕੋਈ ਸਬਕ ਨਹੀਂ ਲੈ ਰਿਹਾ। ਉੱਥੇ ਹੀ ਰਾਤ ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਤਿੰਨ ਨੌਜਵਾਨ, ਜੋ ਕਿ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਜਾ ਰਹੇ ਸਨ, ਕਾਫੀ ਤੇਜ਼ ਰਫ਼ਤਾਰ ਵਿੱਚ ਸੀ, ਇੱਕੋ ਮੋਟਰਸਾਈਕਲ ਤੇ ਸਵਾਰ ਸੀ ਤੇ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚਲਦੇ ਇਹ ਤਿੰਨੋਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਕੱਲ੍ਹ ਆਪਾਂ ਇੱਧਰ ਅੰਮ੍ਰਿਤਸਰੋਂ ਆਪਣੇ ਆ ਰਹੇ ਸੀ ਤੇ ਮੋਟਰਸਾਈਕਲ ਦੇ ਅੱਗੇ ਸੀ ਤੇ ਗੱਡੀ ਪਿੱਛੇ ਆ ਰਹੀ ਸੀ। ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ, ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤਿੰਨੇ ਜਣੇ ਮੁੰਡੇ, ਉਹ ਵੀ ਸੱਟ ਲੱਗੀ ਤਿੰਨਾਂ ਨੂੰ, ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ। ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚੀਜ਼ਾਂ ਆ ਰਹੀਆਂ, ਦੋਵਾਂ ਦਾ ਹੀ ਮਤਲਬ ਵੀ ਇਹਦੇ ਵਿੱਚ ਆਉਣਾ ਬਣਦਾ ਨਹੀਂ ਹੁੰਦਾ। ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ, ਉਹਦੇ ਬਣਦੀ ਕਾਰਵਾਈ ਕਰ ਦਾਂਗੇ ਆਪਾਂ।
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ?
ਤਿੰਨ ਜਣੇ ਬੈਠੇ ਜੀ।
ਤੇ ਹੁਣ ਤਿੰਨਾਂ ਦੀ ਹਾਲਤ ਕਿਵੇਂ ਹੈ?
ਤਿੰਨਾਂ ਦੇ ਇੱਕ ਦੀ ਹਾਲਤ ਪਹਿਲਾਂ ਸੀਰੀਅਸ ਸੀ, ਹੁਣ ਆਪਣੇ ਕਹਿੰਦੇ ਵੀ ਹੁਣ ਤੀਜਾ ਵੀ ਠੀਕ ਹੈ ਜਾਣੀ ਕਿ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਗੱਡੀ ਦੇ ਵਿੱਚ ਸਵਾਰ ਕਿੰਨੇ ਸੀ?
ਗੱਡੀ ਦੇ ਤਿੰਨ ਜਣੇ ਸਵਾਰੀ, ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ।
ਤੇ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਦੇ ਰਹਿਣ
ਨਹੀਂ, ਹਾਲੇ ਤੇ ਪਤਾ ਨਹੀਂ ਪਤਾ, ਆਪਾਂ ਗੱਡੀ ਖੜ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ, ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਜੀ। ਹਾਂਜੀ ਹਾਂਜੀ।